ਕਿਸੇ ਬੋਕਰ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਬੋਕਰ ਸਾਡਾ ਨਿਸ਼ਾਨ ਨਹੀਂਗਾ ਸਾਡਾ ਨਿਸ਼ਾਨ ਸ੍ਰੀ ਸਾਹਿਬ ਹੈ ਸਾਡੇ ਗੁਰੂ ਸਾਹਿਬ ਸਾਨੂੰ ਤਲਵਾਰ ਫੜਾ ਕੇ ਗਏ ਨੇ ਬੋਕਰ ਸਾਡਾ ਨਿਸ਼ਾਨ ਨਹੀਂ ਮੇਰੇ ਵੀਰੋ ਮਤ ਵੜਨ ਦੋ ਇਹਨਾਂ ਨੂੰ ਪਿੰਡਾਂ ਦੇ ਵਿੱਚ ਭਗਵੰਤ ਮਾਨ ਤਾਂ ਉਹਨਾਂ ਦਾ ਹੱਥ ਠੋਕਾ ਐਵੇਂ ਇਹ ਤਾਂ ਇਹਨੂੰ ਤਾਂ ਰੱਖਿਆ ਦਾਰੂ ਦੂਰੂ ਪੀਣ ਲਈ ਤੇ ਭੰਗੜੇ ਪੁੰਗੜੇ ਪਾਉਣ ਲਈ ਤੇ ਗੀਤ ਗੂਦ ਗਾਉਣ ਲਈ ਅਸਲ ਕੰਮ ਕੌਣ ਚਲਾ ਰਿਹਾ ਪਿੱਛੇ 76 ਬੰਦੇ ਕੇਜਰੀਵਾਲ ਸਸੋਡੀਆਂ ਸਤਿੰਦਰ ਜੈਨ ਕੌਣ ਨੇ ਲੋਕ ਇਨਾਤੇ 2-2000 ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ ਚ ਮੁਕਦਮੇ ਦਰਜ ਨੇ ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ਸਾਰੀਆਂ ਗੱਲਾਂ ਨਾ ਇਹ ਸਿਰਫ ਜਾ ਕੇ ਹਾਰ ਚੜਾਉਣਾ ਜਾਣਦੇ ਨੇ ਦਿਨ ਤੇ ਪੋਸਟਾ ਪਾਉਣਾ ਜਾਣਦੇ ਨੇ ਇਹਨਾਂ ਨੂੰ ਪਤਾ ਕਿ ਬੋਤਾ ਸਿੰਘ ਗਰਜਾ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਪਤਾ ਸੀ ਸੁਖਾ ਸਿੰਘ ਮਹਤਾਬ ਸਿੰਘ ਕੌਣ ਸੀ ਪੰਜਾਬ ਚੋਂ ਭਾਈ ਜੱਟੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀ ਰੋ ਭਗਵੰਤ ਨੂੰ ਪਤਾਵਾ ਪਾਰੋਂ ਦੇ ਪੱਲੇ ਕੁਛ ਨਹੀਂਗਾ ਤੇ ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ ਮੈਂ ਦਾਅਵੇ ਨਾ ਕਹਿ ਸਕਦਾ ਕਿ ਨਾ ਕੇਜਰੀਵਾਲ ਨਾ ਭਗਵੰਤ ਮਾਨ ਕੋਲੋਂ ਨਾ ਕਿਸੇ ਮੰਤਰੀ ਸੰਤਰੀ ਕੋਲੋਂ ਕਿਸੇ ਇੱਕ ਵੀ ਬੰਦੇ ਨੇ ਪੰਜਾਬ ਨੇ ਜਾ ਕੇ ਕਿਹਾ ਹੋਵੇ ਕਿ ਸਾਨੂੰ ਅਰਬਨ ਸਟੇਟ ਦੀ ਲੋੜ ਆ ਸਾਨੂੰ ਰਹਿਸ਼ ਦੀ ਕਮੀ ਆ ਸਰਕਾਰ ਕੋ ਤਾਂ ਰੁਪਇਆ 10 ਵੀ ਨਹੀਂ ਹੈ ਉਹ ਤਾਂ 8500 ਕਰੋੜ ਰੁਪਇਆ ਕੱਲ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ 4 ਲੱਖ ਕਰੋੜ ਤੋਂ ਉੱਤੇ ਜਿਆਦਾ ਕਰਜ਼ਾ ਵਾ ਇਹਨਾਂ ਕੋ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ ਆ ਪੋਕਰ ਵਾਲੇ ਰੋਜ਼ ਰੋਣਾ ਪਾਉਂਦੇ ਨੇ ਐਨੀਆਂ ਨੌਕਰੀਆਂ ਦੇਤੀਆਂ ਐਨੀਆਂ ਨੌਕਰੀਆਂ ਦੇਤੀਆਂ ਆ ਤੁਸੀਂ ਸਾਰੇ ਪੰਜਾਬ ਦੇ ਬੱਛਰ ਬੈਠੇ ਹੋ ਕਿਸੇ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੇ ਮੇਰੇ ਵੀਰੋ ਸਭ ਤੋਂ ਪਹਿਲਾਂ ਆ ਜਿਹੜਾ ਜੁਝਾਰੂਆਂ ਦਾ ਗੈਰਤਮੰਦ ਤੇ اخਲਾਕੀ ਲੋਕਾਂ ਦਾ ਇਕੱਠ ਆ ਗੁਰੂ ਸਾਹਿਬ ਦਾ ਦਿੱਤਾ ਹੋਇਆ ਨਾਰਾ ਪਹਿਲਾਂ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਡਿਟੇਲ ਚ ਕੀ ਕੀ ਨੁਕਸਾਨ ਹੋ ਰਿਹਾ ਇਸ 25000 ਏਕੜ ਦੀ ਲੈਂਡ ਪੂਲਿੰਗ ਪਾਲਿਸੀ ਦੋਸਤੋ ਇਹ ਲੈਂਡ ਪੂਲਿੰਗ ਪਾਲਿਸੀ ਤਾਂ ਹੈ ਹੀ ਨਹੀਂ ਕਿ ਇਹ ਤਾਂ ਲੈਂਡ ਗ੍ਰੈਬਿੰਗ ਪਾਲਿਸੀ ਆ ਕਿ ਕਿਵੇਂ ਜ਼ਿਮੀਂਦਾਰਾਂ ਦੀ ਕਿਸਾਨਾਂ ਦੀ ਖੇਤ ਮਜ਼ਦੂਰ ਦਾ ਉਹਦਾ ਕਿੱਤਾ ਖੋਣਾ ਉਹਦੀ ਹੋਂਦ ਨੂੰ ਖਤਮ ਕਰਨਾ ਉਦੀ ਰੋਜ਼ੀ ਰੋਟੀ ਨੂੰ ਮਾਰਨਾ ਇਹ ਉਹਨਾਂ ਦਾ ਮਨਸੂਬਾ ਹੈ ਔਰ ਮੈਂ ਹੈਰਾਨ ਹਾਂ ਕਿ ਸਰਕਾਰਾਂ ਅਕਸਰ ਉਹ ਕੰਮ ਕਰਨ ਜਾਂ ਉਹਨਾਂ ਨੂੰ ਕਰਨਾ ਚਾਹੀਦਾ ਜਿਹੜੀ ਕੋਈ ਪੌਪੂਲਰ ਡਿਮਾਂਡ ਹੋਵੇ ਕੋਈ ਲੋਕੀ ਕਹਿਣ ਕਿ ਫਰਾ ਸਾਡੇ ਸਤਲੁਜ ਦਰਿਆ ਤੁਹਾਡੇ ਲਾਗੇ ਪੈਂਦਾ ਕਿ ਸਾਨੂੰ ਬੜਾ ਆਉਣ ਜਾਣ ਦਾ ਵੱਡਾ ਮੁਸ਼ਕਲ ਹੈ ਸਾਰਾ ਇੱਕ ਪੁਲ ਬਣਾਇਆ ਜਾਵੇ ਕੋਈ ਪਿੰਡਾਂ ਚ ਲੋਕੀ ਕਹਿਣ ਕਿ ਸਾਡੇ ਵਿੱਦਿਆ ਦੀ ਘਾਟ ਹੈਗੀ ਸਾਡੇ ਸਰਕਾਰੀ ਕਾਲਜ ਬਣਾਇਆ ਜਾਵੇ ਕੋਈ ਹਸਪਤਾਲ ਮੰਗ ਸਕਦਾ ਅੱਜ ਪੰਜਾਬ ਦੇ ਵਿੱਚ ਲੋਕੀ ਇਨਸਾਫ ਮੰਗ ਰਹੇ ਨੇ ਨਰਿੰਦਰ ਸਿੰਘ ਜਿਹਦੇ 180 ਥਾਵਾ ਤੇ ਕਰੰਟ ਲਾ ਕੇ ਸੀਆਈਏ ਸਟਾਫ ਬਠਿੰਡੇ ਵਿੱਚ ਉਹਦਾ ਕਤਲ ਕਰ ਦਿੱਤਾ ਗਿਆ ਉਹ ਇਨਸਾਫ ਮੰਗ ਰਹੇ ਨੇ ਕਰਨਲ ਬਾਠ ਇੱਕ ਫੌਜੀ ਆਪਣੇ ਤੇ ਆਪਣੇ ਪੁੱਤ ਦੀ ਕੁੱਟ ਦਾ ਇਨਸਾਫ ਮੰਗ ਰਿਹਾ ਜਾਂ ਜਿਹੜੇ ਸਾਡੇ ਝੂਠੇ ਪੁਲਿਸ ਮੁਕਾਬਲੇ ਅੱਜ ਨੌਜਵਾਨ ਮਾਰੇ ਗਏ ਪੰਜਾਬ ਤਾਜ਼ਾ ਉਹ ਜਿਹੜਾ ਜਸਪ੍ਰੀਤ ਮਾਰਿਆ ਗਿਆ 22 ਸਾਲ ਦਾ ਪਟਿਆਲੇ ਦੇ ਲਾਗੇ ਜਿਨ੍ਹਾਂ ਨੂੰ ਜਿਨ੍ਹਾਂ ਨੇ ਕਰਨਲ ਬਾਠ ਨੂੰ ਕੁੱਟਿਆ ਸ਼ਾਮੀ दारू ਪੀ ਕੇ ਉਹੀ ਬੰਦੇ ਝੂਠਾ ਪੁਲਿਸ ਮੁਕਾਬਲਾ ਮਾਰ ਕੇ ਆਰੇ ਇਹ ਤਾਂ ਗੱਲਾਂ ਲੋਕੀ ਮੰਗ ਰਹੇ ਨੇ ਜਿਹੜੀ ਚੀਜ਼ ਮੰਗੀ ਆ ਜਾਰੀ ਉਹਦੇ ਵੱਲ ਧਿਆਨ ਸਰਕਾਰ ਦਾ ਕੋਈ ਨਹੀਂਗਾ ਤੇ ਜਿਹੜੀ ਚੀਜ਼ ਕਿਸੇ ਨੇ ਨਹੀਂ ਮੰਗੀ ਮੈਂ ਦਾਅਵੇ ਨਾ ਕਹਿ ਸਕਦਾ ਕਿ ਨਾ ਕੇਜਰੀਵਾਲ ਨਾ ਭਗਵੰਤ ਮਾਨ ਕੋਲੋਂ ਨਾ ਕਿਸੇ ਮੰਤਰੀ ਸੰਤਰੀ ਕੋਲੋਂ ਕਿਸੇ ਇੱਕ ਵੀ ਬੰਦੇ ਨੇ ਪੰਜਾਬ ਨੇ ਜਾ ਕੇ ਕਿਹਾ ਹੋਵੇ ਕਿ ਸਾਨੂੰ ਅਰਬਨ ਸਟੇਟ ਦੀ ਲੋੜ ਆ ਸਾਨੂੰ ਰਹਿائش ਦੀ ਕਮੀ ਆ ਪੰਜਾਬ ਜਿਵੇਂ ਕਿਹਾ ਗਿਆ ਛੋਟਾ ਜਿਹਾ ਸਟੇਟ ਆ ਔਰ ਪੰਜਾਬ ਜ਼ਰਖੇਜ਼ ਜ਼ਮੀਨ ਲਈ ਜਾਣਿਆ ਜਾਂਦਾ ਵਾ ਬਿਲਡਿੰਗਾਂ ਤੇ ਮੋਲਾਂ ਤੇ ਵੱਡੇ ਸ਼ਹਿਰਾਂ ਲਈ ਜਾਣਿਆ ਨਹੀਂ ਜਾਂਦਾ ਕਿਸੇ ਨੇ ਮੰਗਿਆ ਨਹੀਂ ਪਰ ਕੋਈ ਸ਼ਰਾਰਤੀ ਦਿਮਾਗ ਜਿਹੜੇ ਦਿੱਲੀ ਬੈਠੇ ਨੇ ਭਗਵੰਤਮਾਨ ਤਾਂ ਉਹਨਾਂ ਦਾ ਹੱਥ ਠੋਕਾ ਐਵੇਂ ਇਹ ਤਾਂ ਇਹਨੂੰ ਦਾ ਰੱਖਿਆ दारू-ਦੂਰੂ ਪੀਣ ਲਈ ਤੇ ਭੰਗੜੇ-ਪੁੰਗੜੇ ਪਾਉਣ ਲਈ ਤੇ ਗੀਤ-ਗੂਤ ਗਾਉਣ ਲਈ ਅਸਲ ਕੰਮ ਕੌਣ ਚਲਾ ਰਿਹਾ ਪਿੱਛੇ 76 ਬੰਦੇ ਕੇਜਰੀਵਾਲ ਸਸੋਡੀਆਂ ਸਤਿੰਦਰ ਜੈਨ ਕੌਣ ਨੇ ਲੋਕ ਇਹਨਾਂ ਤੇ 2-2000 ਕਰੋੜ ਰੁਪਏ ਦੇ ਘੁਟਾਲੇ ਦੇ ਪਰਚੇ 'ਚ ਮੁਕੱਦਮੇ ਦਰਜ ਨੇ 10-10 ਸਾਲ ਜੇਲ੍ਹਾਂ 'ਚ ਰਹੇ ਨੇ ਸ਼ਰਾਬ ਦੇ ਮੁਕੱਦਮੇ ਦਰਜ ਨੇ ਜਿਹੜੇ ਰੋਜ਼ ਜੁਦ ਨਸ਼ੇ ਵਿਰੋਧ ਦਾ ਰੌਲਾ ਪਾਉਂਦੇ ਸ਼ਰਾਬ ਇਕ ਨਸ਼ਾਵਾ ਉਹਦੇ ਮੁਕਦਮਿਆਂ 'ਚ ਉਹ ਲੰਬਾ ਅਰਸਾ ਜੇਲ੍ਹਾਂ 'ਚ ਰਹਿ ਕੇ ਔਰ ਪੁਖਤਾ ਚਾਟ ਸ਼ੀਟ ਅਕਸਰ ਜੇ ਹੋਣਗੇ ਉਹਨਾਂ ਦੇ ਖਿਲਾਫ ਕੋਈ ਸਬੂਤ ਤਾਂ ਅਲਟੀਮੇਟਲੀ ਸੁਪਰੀਮ ਕੋਰਟ ਨੇ ਜਵਾਨਤਾ ਦਿੱਤੀਆਂ ਇਹਨਾਂ ਲੋਕਾਂ ਨੂੰ 2000 ਕਰੋੜ ਦਾ ਕਲਾਸਰੂਮ ਕੋਟਾਲਾ ਦਿੱਲੀ 'ਚ ਨਸ਼ਰ ਹੋ ਚੁੱਕਾ ਉਹਦੇ ਵਿੱਚ ਤਿੰਨ ਆਦਮੀ ਨਾਮਜ਼ਦ ਕਰਤੇ ਤੇ ED ਨੇ ਉਹਦੀ ਜਾਂਚ ਕਰਤੀ ਇਹਨਾਂ ਨੇ ਉਹਦੇ ਵਿੱਚ ਵੀ ਅੰਦਰ ਜਾਣਾ ਇਹਨਾਂ ਦੇ ਦਿਮਾਗ ਚੱਲ ਰਹੇ ਨੇ ਕਿ ਕਿਵੇਂ ਇਹਨਾਂ ਨੂੰ ਪਤਾ ਵਾ ਕਿ ਆਉਣ ਵਾਲਾ ਸਮਾਂ ਸਾਡਾ ਜਿਵੇਂ ਦਿੱਲੀ ਚੋਂ ਲੋਕਾਂ ਨੇ ਹਰਾ ਕੇ ਭਜਾ ਦਿੱਤਾ ਇਧਰੋਂ ਵੱਧ ਬੁਰੀ ਤਰ੍ਹਾਂ ਨਾ ਪੰਜਾਬ ਚੋਂ ਲੋਕਾਂ ਨੂੰ ਹਰਾ ਕੇ ਪੰਜਾਬ ਦੇ ਲੋਕਾਂ ਨੇ ਭੇਜਣਾ ਇਹਨਾਂ ਨੂੰ ਹੈਗਾ ਕਿ ਆ ਜਿਹੜਾ ਸਾਲ ਖੰਡ ਰਹਿ ਗਿਆ ਇਹਦੇ ਚ ਦੱਬ ਕੇ ਪੈਸੇ ਬਣਾ ਲੋ ਜਿੰਨੇ ਬਣ ਸਕਦੇ ਨੇ ਇਹ ਉਹਨਾਂ ਦੇ ਛਾਤਰ ਦਿਮਾਗ ਦੀ ਲੈਂਡ ਪੋਲਿੰਗ ਪੁਲਿਸੀ ਦਾ ਪੋਲਿਸੀ ਉਹਨਾਂ ਦੀ ਇੱਕ ਦੇਣ ਹੈ ਔਰ ਇਹ ਸਰਕਾਰ ਕੋ ਤਾਂ ਰੁਪਇਆ 10 ਵੀ ਨਹੀਂ ਗੇ ਉਹਦਾ 8500 ਕਰੋੜ ਰੁਪਇਆ ਕੱਲ ਚੱਕਿਆ ਉਹਨਾਂ ਨੇ ਤਿੰਨਾਂ ਮਹੀਨਿਆਂ 'ਚ 4 ਲੱਖ ਕਰੋੜ ਤੋਂ ਉੱਤੇ ਜਿਆਦਾ ਕਰਜ਼ਾ ਵਾ ਇਹਨਾਂ ਕੋ ਕਿੱਥੇ ਪੈਸੇ ਤੁਹਾਨੂੰ ਪੈਸੇ ਦੇਣ ਵਾਸਤੇ ਇਹ ਸਾਰਾ ਮਨਸੂਬਾ ਬਣਾ ਕੇ ਪ੍ਰੋਜੈਕਟ ਬਣਾ ਕੇ ਕਿਸੇ ਵੱਡੇ ਮਾਫੀਆ ਨੂੰ ਲੈਂਡ ਗ੍ਰੈਬਿੰਗ ਅਜੇ ਹੋ ਜਾਏ ਕਿੱਥੇ ਮੰਤਰੀ ਬਣਾ ਇਹ ਸਾਰੇ ਮਾਫੀਆ ਨੇ ਮੇਰੇ ਵੀਰੋ ਉਸ ਮਾਫੀਆ ਨੂੰ ਹੈਂਡਓਵਰ ਕਰ ਦੇਣਗੇ ਸਾਰਾ ਪ੍ਰੋਜੈਕਟ ਤੇ ਆਪਣਾ ਜਿਹੜਾ 5 10 20 50 ਹਜ਼ਾਰ ਕਰੋੜ ਰੁਪਈਆ ਲੈਣਾ ਇਹਨਾਂ ਨੇ ਆਪਣੀ ਪਾਰਟੀ ਨੂੰ ਚਲਾਉਣ ਲਈ ਘਰਾਂ ਨੂੰ ਚਲਾਉਣ ਲਈ ਇਹਨਾਂ ਨੇ ਉਹਨਾਂ ਦਲਾਲਾਂ ਤੋਂ ਇਹ ਪੈਸੇ ਲੈਨੇ ਇਹ ਮਕਸਦ ਹੈ ਸਾਰਾ ਇਸ ਔਰ ਮੈਂ ਜਿੱਦਾਂ ਇਥੇ ਕਹਿ ਰਿਹਾ ਤੁਹਾਨੂੰ ਪਹਿਲਾਂ ਵੀ ਕਿਹਾ ਅੱਜ ਪੰਜਾਬ ਜਿਹੜਾ ਚਲੋ ਮਗਰਲੀਆ ਸਰਕਾਰਾਂ ਨੇ ਵੀ ਬਹੁਤ ਗਲਤੀਆਂ ਕੀਤੀਆਂ 노 ਡਾਊਟ ਬਹੁਤ ਕੁਸ਼ੂਨਾ ਨੇ ਗਲਤ ਫੈਸਲੇ ਲਏ ਜਿਹਦੇ ਕਰਕੇ ਅੱਜ ਉਹ ਸੱਤਾ ਤੋਂ ਬਾਹਰ ਬੈਠੇ ਨੇ ਲੇਕਿਨ ਇਹ ਲੋਕ ਇਜ਼ਰਾਇਲਾਂ ਦੀ ਇਹਨਾਂ ਦੀ ਮਾਨਸਿਕਤਾ ਸਮਝਣ ਦੀ ਕੋਸ਼ਿਸ਼ ਕਰੋ ਇਹ ਕਿੱਥੇ ਕਿੱਥੇ ਹਮਲੇ ਕਰ ਰਹੇ ਨੇ ਇਹ ਜਦੋਂ ਸਾਡੇ ਸਿੱਖ ਨੌਜਵਾਨਾਂ ਤੇ ਇੰਨੇ ਸੇ ਲਾਉਂਦੇ ਨੇ ਜੋ ਆਪਾਂ ਲਾਉਂਦੇ ਨੇ ਇਹ ਤੁਹਾਡੀ ਕੌਮ ਦੇ ਉੱਤੇ ਹਮਲਾ ਕਰ ਰਹੇ ਨੇ ਇਹ ਦੇਖਣਾ ਚਾਹੁੰਦੇ ਕਿੰਨੀ ਕੁ ਜਾਨ ਹੈ ਇਹਨਾਂ ਦੇ ਵਿੱਚ ਅਗਰ ਇਹਨਾਂ ਦੇ ਨੌਜਵਾਨਾਂ ਨੂੰ ਚੱਕ ਕੇ ਸਾਹਮਣੇ ਭੇਜ ਦਿੰਨੇ ਆ ਕੀ ਇਹ ਲੜ ਸਕਦੇ ਨੇ ਆ ਕਿਉਂ ਇਹ ਤੁਹਾਡੀ ਵਿਚਾਰਧਾਰਾ ਤੇ ਤੁਹਾਡੀ ਆਈਡੈਂਟੀਟੀ ਤੁਹਾਡੀ ਹੋਣ ਦਿੱਤੇ ਔਰ ਤੁਹਾਡੀ ਜ਼ਹਿਨियत ਤੇ ਜੋ ਸਾਡੇ ਗੁਰੂ ਸਾਹਿਬ ਇੱਥੇ ਪੰਜਾਬ ਜਿਵੇਂ ਵੀ ਇੱਥੇ ਵਸਾ ਕੇ ਗਏ ਨੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਸੋਚ ਔਰ ਉਸ ਤੋਂ ਪਹਿਲਾਂ ਨੌਵੇਂ ਪਾਤਸ਼ਾਹ ਦੀ ਕੁਰਬਾਨੀ ਛੋਟੇ ਛੋਟੇ ਸੈਭਜਾਦਿਆਂ ਦੀ ਕੁਰਬਾਨੀ ਬਾਬਾ ਬੰਦਾ ਸਿੰਘ ਬਹਾਦਰ ਦਾ ਇਤਿਹਾਸ ਇਹ ਕੇਜਰੀਵਾਲ ਨੂੰ ਪਤਾ ਹੋਊਗਾ ਤੁਹਾਨੂੰ ਸਾਰੀਆਂ ਗੱਲਾਂ ਨਾ ਇਹ ਸਿਰਫ ਜਾ ਕੇ ਹਾਰ ਚੜਾਉਣਾ ਜਾਣਦੇ ਨੇ ਦਿਨ ਤੇ ਪੋਸਟਾ ਪਾਉਣਾ ਜਾਣਦੇ ਨੇ ਇਹਨਾਂ ਨੂੰ ਪਤਾ ਕਿ ਬੋਤਾ ਸਿੰਘ ਗਰਜਾ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਪਤਾ ਸੀ ਸੁਖਾ ਸਿੰਘ ਮਹਤਾਬ ਸਿੰਘ ਕੌਣ ਸੀ ਪੰਜਾਬ ਚੋਂ ਇਹਨਾਂ ਨੂੰ ਮਾਈਕ ਪਾਗੋ ਭਾਈ ਚੈਤੇ ਦਾ ਇਤਿਹਾਸ ਨਹੀਂ ਪਤਾ ਮੇਰੇ ਵੀ ਰੋ ਭਗਵੰਤ ਨੂੰ ਪਤਾ ਵਾ ਪਰ ਉਹਦੇ ਪੱਲੇ ਕੁਛ ਨਹੀਂਗਾ ਉਹਨੂੰ ਸਿਰਫ ਗੱਡੀਆਂ ਚਲਾਉਣ ਲਈ ਹੈਲੀਕਾਪਟਰ ਤੇ ਚੜਨ ਲਈ ਤੇ ਜਦੋਂ ਮੈਂ ਪਹਿਲਾਂ ਕਿਹਾ ਸਵਾਸ ਸੇ ਰੱਖਿਆ ਇਹ ਤੁਹਾਡਾ ਆਪਣਾ ਸਭ ਦਾ ਇਮਤਿਹਾਨ ਆ ਔਰ ਇੱਥੇ ਮੈਂ ਤੁਹਾਨੂੰ ਕਹਿਣਾ ਚਾਹੁੰਨਾ ਕਿ 25000 ਏਕੜ ਇੱਥੇ ਹੋਰ ਨਾ ਅਰਬਨ ਸਟੇਟਾਂ ਵੀ ਬਣਾਉਣੀਆਂ ਆ ਇਹਨਾਂ ਨੇ ਕਿਹਨਾਂ ਨੇ ਆਣ ਕੇ ਰਹਿਣਾ ਇੱਥੇ ਦੱਸੋ ਆਪਣੇ ਦੇ ਬੱਚੇ ਸਾਰੇ ਬਾਹਰ ਜਾ ਰਹੇ ਨੇ ਸਾਡੇ ਦਾ ਬੱਚਾ ਇੱਥੇ ਪੰਜਾਬ ਦੇ ਵਿੱਚ ਕੋਈ ਨਾ ਨੌਕਰੀ ਆ ਨਾ ਉਹਦੇ ਕੋਲ ਕੋਈ ਸਾਧਨ ਨੇ ਕਿਹਨਾਂ ਨੇ ਆਣ ਕੇ ਰਹਿਣਾ ਦੱਸੋ ਇੱਧਰ ਧਿਆਨ ਕਰੋ ਆ ਰਹੇ ਨੇ ਕੋਈ ਨੀ ਚੰਨੀ ਸਾਹਿਬ ਨੇ ਆਪਣੇ ਭਰਾਜ ਨੇ ਇੱਧਰ ਧਿਆਨ ਕਰੋ ਕਿਹਨਾਂ ਨੇ ਰਹਿਣਾ ਇੱਥੇ ਆਣ ਕੇ ਇੱਥੇ ਸਾਰੇ ਗੈਰ ਪੰਜਾਬੀਆਂ ਨੇ ਆਣ ਕੇ ਕਬਜ਼ਾ ਕਰਨਾ ਤੁਹਾਡਾ ਟੋਟਲ ਇਥੋਂ ਕਿਹਾ ਗਿਆ ਮੁਹਾਲੀ ਚਲ ਜਾਓ ਤੁਸੀਂ ਮੈਂ ਵੀ ਪੜਿਆ ਚੰਡੀਗੜ੍ਹ ਸਾਰਾ ਟੋਟਲ 90% ਪੰਜਾਬ ਦੇ ਨੌਜਵਾਨ ਪੜਿਆ ਕਰਦੇ ਸੀ ਚੰਡੀਗੜ੍ਹ ਯੂਨੀਵਰਸਿਟੀਆਂ 'ਚ ਅੱਜ ਸਾਡੀ ਯੂਨੀਵਰਸਿਟੀ ਵਿੱਚ ਗੈਰ ਪੰਜਾਬੀ ਪੜ ਰਹੇ ਨੇ ਅੱਜ ਸਾਡੇ ਮੁਹਾਲੀ ਦੇ ਸਾਰੇ ਪਿੰਡਾਂ ਦੇ ਵਿੱਚ ਗੈਰ ਪੰਜਾਬੀਆਂ ਦੀ ਤੁਸੀਂ ਪੜ ਲਿਆ ਉਹ ਕਿਹੜਾ ਪਿੰਡ ਸੀਗਾ ਮਾਜਰੀ ਕਿ ਮਾਜਰਾ 9000 ਵੋਟ ਇਕੱਠੀ ਗੈਰ ਪੰਜਾਬੀਆਂ ਦੀ ਤੇ ਪਿੰਡ ਵਾਲਿਆਂ ਦੀ ਵੋਟ ਸਾਰੀ 800 900 ਇਹ ਸਾਰੇ ਪਿੰਡਾਂ ਦੀ ਤਸਵੀਰ ਬਣੇਗੀ ਇਹ 25000 ਏਕੜ ਉਹਨਾਂ ਲਈ ਕੱਟਿਆ ਜਾ ਰਿਹਾ ਵਾ ਤਾਈਓ ਕਰਕੇ ਮੈਂ ਬਿੱਲ ਪੇਸ਼ ਕੀਤਾ ਹਾਇ 2023 ਦਾ ਸਪੀਕਰ ਸੰਵਾਦੇ ਮੋੜੇ ਰੱਖ ਕੇ ਭਗਵੰਤ ਮਾਨ ਦੇ ਕਿ ਇੱਕ ਇਸ ਤਰ੍ਹਾਂ ਦਾ ਕਾਨੂੰਨ ਬਣਾਓ ਜਿਵੇਂ ਹਿਮਾਚਲ ਪ੍ਰਦੇਸ਼ ਵਿੱਚ ਲੋ ਹੈ ਜਿਵੇਂ ਗੁਜਰਾਟ ਪ੍ਰਾਈਮ ਮਿਨਿਸਟਰ ਦੀ ਸਟੇਟ ਚ ਜਿਵੇਂ ਭਾਜਪਾ ਦੀ ਸਟੇਟ ਹੁਣ ਉੱਤਰਾਖੰਡ ਨੇ ਬਣਾਇਆ ਔਰ ਰਾਜਸਥਾਨ ਚ ਕਿ ਕੋਈ ਵੀ ਬਾਹਰੋਂ ਆਣ ਕੇ ਬੰਦਾ ਨਾ ਜ਼ਮੀਨ ਲੈ ਸਕੇ ਨਾ ਵੋਟਰ ਬਣ ਸਕੇ ਨਾ ਸਰਕਾਰੀ ਨੌਕਰੀ ਲੈ ਸਕੇ ਆ ਭੰਡ ਆ ਪੁੱਕਰ ਵਾਲੇ ਰੋਜ਼ ਰੋੜਾ ਪਾਉਂਦੇ ਨੇ ਐਨੀਆਂ ਨੌਕਰੀਆਂ ਦਿੱਤੀਆਂ ਐਨੀਆਂ ਨੌਕਰੀਆਂ ਦਿੱਤੀਆਂ ਆ ਤੁਸੀਂ ਸਾਰੇ ਪੰਜਾਬ ਦੇ ਬੱਛਰ ਬੈਠੇ ਹੋ ਕਿਸੇ ਪੰਜਾਬ ਦੇ ਨੌਜਵਾਨ ਨੂੰ ਨੌਕਰੀ ਨਹੀਂ ਮਿਲੇ ਮੇਰੇ ਵੀਰੋ ਕਿਉਂਕਿ ਨੌਕਰੀਆਂ ਵਿੱਚ ਕੋਈ ਰਾਖਵਾ ਕਰਨ ਕੋਈ ਡੋਮਸਾਈਲ ਪਾਲਿਸੀ ਕੋਈ ਸ਼ਰਤ ਹੈ ਹੀ ਨਹੀਂਗੀ ਸਾਰੀਆਂ ਨੌਕਰੀਆਂ ਕੋਈ ਰਾਜਸਥਾਨ ਦਾ ਲੈ ਗਿਆ ਕੋਈ ਦਿੱਲੀਆਣਾ ਲੈ ਗਿਆ ਕੋਈ ਹਰਿਆਣੇਆਣਾ ਲੈ ਗਿਆ ਤੇ ਸਾਡੇ ਬੱਚੇ ਹਤਾਸ਼ ਮਾਇੂਸ ਔਰ ਸਾਡਾ ਕਿਸਾਨ ਪਹਿਲਾਂ ਹੀ ਬਹੁਤ ਕਰਜ਼ੇਈਆ ਇਹ ਤੁਹਾਡੇ ਤੁਹਾਡੀ ਹੋਂਦ ਤੇ ਹਮਲਾ ਹੈ ਮੇਰੇ ਵੀਰੋ ਤਗੜੇ ਹੋ ਜੋ ਸਾਰੇ ਤਗੜੇ ਹੋ ਜੋ ਇਕੱਠੇ ਹੋਵੋ ਪਾਰਟੀਬਾਜ਼ੀ ਛੱਡ ਦਿਓ ਕਿਸਾਨ ਯੂਨੀਅਨ ਦਾ ਮਾੜਾ ਮੋਟਾ ਜਿਹੜਾ ਕੋਈ ਆਪਸ ਵਿੱਚ ਕੋਈ ਡਿਫਰੈਂਸਸ ਨੇ ਕੋਈ ਤੁਹਾਡਾ ਮਤਭੇਦ ਨੇ ਛੱਡ ਦਿਓ ਪਿੰਡਾਂ ਦੇ ਵਿੱਚ ਜਿਵੇਂ ਕਹਿ ਕੇ ਗਏ ਪਹਿਤੋਂ ਪਹਿਲਾਂ ਬੋਲਣ ਵਾਲੇ ਇੱਕ ਕਮੇਟੀ ਬਣਾਓ ਹਰ ਪਿੰਡ ਵਿੱਚ ਸਾਂਝੀ ਉਹ ਸਾਂਝੀ ਕਮੇਟੀ ਕੰਪਲੀਟ ਬੈਨ ਲਾਵੇ ਜਦ ਤੱਕ ਤੁਹਾਡੀ ਇਹ ਨੋਟੀਫਿਕੇਸ਼ਨ ਵਿਧਰਾ ਨਹੀਂ ਕਰਦੀ ਸਰਕਾਰ ਕਿਸੇ ਬੋਕਰ ਨੂੰ ਪਿੰਡ ਦੇ ਵਿੱਚ ਵੜਨ ਨਹੀਂ ਦੇਣਾ ਬੋਕਰ ਸਾਡਾ ਨਿਸ਼ਾਨ ਨਹੀਂਗਾ ਸਾਡਾ ਨਿਸ਼ਾਨ ਸ੍ਰੀ ਸਾਹਿਬ ਹੈ ਸਾਡੇ ਗੁਰੂ ਸਾਹਿਬ ਸਾਨੂੰ ਤਲਵਾਰ ਫੜਾ ਕੇ ਗਏ ਨੇ ਸਾਡੀ ਛੇਵੀਂ ਪਾਤਸ਼ਾਹੀ ਮੀਰੀ ਤੇ ਪੀਰੀ ਦਾ ਸਿਧਾਂਤ ਦੇ ਕੇ ਗਏ ਨੇ ਬੋਕਰ ਸਾਡਾ ਨਿਸ਼ਾਨ ਨਹੀਂ ਮੇਰੇ ਵੀਰੋ ਮਤ ਵੜਨ ਦੋ ਇਹਨਾਂ ਨੂੰ ਪਿੰਡਾਂ ਦੇ ਵਿੱਚ ਔਰ ਮੈਂ ਤੁਹਾਨੂੰ ਇੱਥੇ ਕਹਿ ਕੇ ਚੱਲਿਆ ਅਗਰ ਤਾਂ ਬਣ ਗਈ ਸਾਡੀ ਸਰਕਾਰ ਮੈਨੂੰ ਪਤਾ ਨਹੀਂਗਾ ਹਲੇ ਕਾਲਪੁਰਖ ਵਾਹਿਗੁਰੂ ਨੇ ਪਤਾ ਨਹੀਂ ਕੀ ਕੁਛ ਹੋਣਾ ਪੰਜਾਬ ਅਗਰ ਸਾਡੀ ਬਣ ਗਈ ਸਰਕਾਰ ਮੈਂ ਤੁਹਾਡੇ ਨਾਲ ਵਾਅਦਾ ਕਰਕੇ ਚੱਲਿਆ ਕਿ ਮੈਂ ਪਾਵਾਂ ਕਿਤੇ ਹੋਵਾਂ ਪਾਵੇਂ ਮੈਂ ਵਰਕਰ ਪੁੰਜੇ ਬੈਠਾ ਹਾਂ ਇਹ ਜਿਹੜੀ ਲੈਂਡ ਪੂਲਿੰਗ ਪਾਲਿਸੀ ਆ ਪੰਜਾਬ ਦੇ ਵਿੱਚ ਅਗਲੀ ਸਰਕਾਰ ਇਸ ਨੂੰ ਰੱਦ ਕਰੇਗੀ ਔਰ ਜਿਨ੍ਹਾਂ ਨੂੰ ਧਰਮਿਆਕਾਰ ਔਰ ਜਿਹੜੇ ਲੋਕਾਂ ਨੇ ਇਹਦੇ ਨਾਲ ਬੇਈਮਾਨੀ ਕੀਤੀ ਆ ਜਿਹੜੇ ਲੋਕਾਂ ਨੇ ਇਹਦੇ ਚੋਂ ਪੈਸੇ ਕਮਾਏ ਹੋਣਗੇ ਉਹਨਾਂ ਦੀ ਵਿਜੀਲੈਂਸ ਚਾਂਚ ਕਰਕੇ ਉਹਨਾਂ ਸਾਰੇ ਬਦਮਾਸ਼ਾਂ ਨੂੰ ਸਾਰੇ ਚੋਰਾ ਨੂੰ ਫੜ ਕੇ ਅੰਦਰ ਜੇਲ੍ਹ ਦੇ ਵਿੱਚ ਡੱਕਾਂਗੇ ਔਰ ਇੱਕ ਇੱਕ ਪਾਈ ਦਾ ਪੰਜਾਬ ਦੇ ਹਿਸਾਬ ਲਵਾਂਗੇ ਲੇਕਿਨ ਉਹਦੇ ਵਾਸਤੇ ਤੁਹਾਡੇ ਸਾਰਿਆਂ ਦੀ ਬਹੁਤ ਜ਼ਿਆਦਾ ਆ ਛੋਟੀਆਂ ਮੋਟੀਆਂ ਗੱਲਾਂ ਕਰਕੇ ਮੇਰੇ ਨਾਲ ਉਹ ਨਹੀਂ ਬੋਲਦਾ ਛੱਡ ਦਿਓ ਸਾਰੀਆਂ ਗੱਲਾਂ ਪੰਜਾਬ ਬਹੁਤ ਵੱਡੇ ਇਮਤਿਹਾਨ ਚ ਗੁਜ਼ਰ ਰਿਹਾ ਔਰ ਇਹ ਇਸ ਇਮਤਿਹਾਨ ਜੋ ਤਾਈਓ ਆਪਾਂ ਪਾਸ ਹੋਵਾਂਗੇ ਜੇ ਆਪਾਂ ਸਾਰੇ ਇੱਕਾ ਐ ਇੱਕ ਹੱਥ ਵਿੱਚ ਇਕੱਠੇ ਹੋ ਕੇ ਔਰ ਸਾਰੇ ਆਪਾਂ ਸਰਕਾਰ ਨਾਲ ਲੜਨ ਦੀ ਦਾ ਮਾਦਾ ਰੱਖਾਂਗੇ ਬਸ ਇੱਥੇ ਮੇਰੀਆਂ ਬੇਨਤੀਆਂ ਪ੍ਰਵਾਨ ਕਰੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਨਾਰਾ ਲਾਉਣਾ ਦਾ ਜ਼ਰੂਰ ਬਣਦਾ ਹੀ ਆਪਣਾ ਸਾਰਿਆਂ ਦਾ ਪੰਜਾਬ ਸਰਕਾਰ ਮੁਬਾਰਕ ਪੰਜਾਬ ਸਰਕਾਰ ਮੁਬਾਰਕ ਝੂਠਿਆਂ ਦੀ ਸਰਕਾਰ ਮੁਬਾਰਕ ਧੱਕਾਾਂ ਦੀ ਸਰਕਾਰ ਮੁਬਾਰਕ ਲੈਂਡ ਪੂਲਿੰਗ ਪਾਲਿਸੀ ਮੁਬਾਰਕ ਲੈਂਡ ਗ੍ਰੈਬਿੰਗ ਪਾਲਿਸੀ ਮੁਬਾਰਕ ਸਾਡੀ ਜ਼ਮੀਨਾਂ ਨੂੰ ਹਥਿਆਉਣ ਦਾ ਕੰਮ ਬੰਦ ਕਰੋ ਬੰਦ ਕਰੋ ਬੰਦ ਕਰੋ ਸਾਡੀ ਰੋਜ਼ੀ ਰੋਟੀ ਤੇ ਹਮਲਾ ਬੰਦ ਕਰੋ ਬੰਦ ਕਰੋ ਬੰਦ ਕਰੋ ਵਾਹਿਗੁਰੂ ਜिक्का ਖਾਲਸਾ